ਅੱਜ ਦੀ ਜੋ ਸੱਚੀ ਘਟਨਾ ਹੈਰਾਨ ਕਰ ਦੇਣ ਵਾਲੀ ਹੈ, ਇਹ ਘਟਨਾ Punjab ਦੀ ਹੈ, ਜਿਸ ਵਿੱਚ ਦੋ ਦੋਸ਼ੀ ਹੁੰਦੇ ਨੇ। ਇੱਕ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਦੂਜੇ ਨੂੰ ਉਮਰ ਕੈਦ। ਪਰ ਉਸ ਤੋਂ ਬਾਅਦ ਜਦੋਂ ਹਾਈ ਕੋਰਟ ਦਾ ਰੁਖ ਕਰਦੇ ਨੇ, ਹਾਈ ਕੋਰਟ ਉਹਨਾਂ ਦੋਨਾਂ ਨੂੰ ਹੀ ਬਾਇੱਜ਼ਤ ਬਰੀ ਕਰ ਦਿੰਦੀ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ Muktsar Sahib, ਇਸ ਦਾ ਅਟਾਰੀ, ਇੱਥੋਂ ਦਾ ਰਹਿਣ ਵਾਲਾ ਬਦਲਿਆ ਹੋਇਆ ਨਾਂ ਮਨਵਿੰਦਰ। ਮਨਵਿੰਦਰ ਦੇ ਪਰਿਵਾਰ ਵਿੱਚ ਇਸ ਦੀ ਪਤਨੀ ਤੇ ਦੋ ਬੱਚੇ, ਬੇਟੀ ਤੇ ਬੇਟਾ। ਇਹਨਾਂ ਦੇ ਵਿਆਹ ਨੂੰ ਤਕਰੀਬਨ ਨੌਂ ਸਾਲ ਹੋ ਗਏ ਸੀ। ਗੱਲ ਹੈ ਵੀਹ ਜੂਨ ਦੋ ਹਜ਼ਾਰ ਪੰਦਰਾਂ ਦੀ, ਯਾਨੀ ਵੀਹ ਛੇ ਦੋ ਹਜ਼ਾਰ ਪੰਦਰਾਂ ਦੀ। ਜੋ ਮਨਵਿੰਦਰ ਹੁੰਦਾ ਉਹ ਆਪਣੀ ਪਤਨੀ, ਦੋਨਾਂ ਬੱਚਿਆਂ ਤੇ ਆਪਣੇ Siri ਨੂੰ ਮਰੂਤੀ ਕਾਰ ਦੇ ਵਿੱਚ ਬਿਠਾ ਕੇ ਦਵਾਈ ਦਵਾਉਣ ਲਈ ਲੈ ਕੇ ਜਾਂਦਾ ਹੈ। ਪਰ ਇੱਥੇ ਇੱਕ ਗੰਗ ਨਹਿਰ ਹੈ, ਉਸ ਕੋਲ ਜਾ ਕੇ ਇਸ ਦੀ ਗੱਡੀ ਆਊਟ ਆਫ ਕੰਟਰੋਲ ਹੋ ਜਾਂਦੀ ਹੈ ਤੇ ਗੱਡੀ ਨਹਿਰ ਦੇ ਵਿੱਚ ਜਾ ਕੇ ਡਿੱਗ ਪੈਂਦੀ ਹੈ। ਜੋ ਮਨਵਿੰਦਰ ਹੁੰਦਾ ਇਹ ਬਚ ਜਾਂਦਾ ਹੈ, ਪਰ ਜੋ ਇਸ ਦਾ ਪਰਿਵਾਰ ਸੀ, ਪਤਨੀ, ਦੋਨੋਂ ਬੱਚੇ, ਉਹ ਵੀ ਇਸ ਹਾਦਸੇ ਵਿੱਚ ਮਾਰੇ ਜਾਂਦੇ ਆ, ਜਾਣੀ ਡੁੱਬ ਕੇ ਮਰ ਜਾਂਦੇ ਨੇ, ਤੇ ਜੋ Siri ਹੁੰਦਾ ਉਸ ਦੀ ਵੀ ਮੌਤ ਹੋ ਜਾਂਦੀ ਹੈ। ਇਹ ਰੋਂਦਾ ਹੈ, ਪਿੱਟਦਾ ਹੈ। ਲੋਕਾਂ ਨੂੰ ਇਸ ਉੱਤੇ ਬੜਾ ਤਰਸ ਆ ਰਿਹਾ ਸੀ ਕਿ ਇਸ ਬੰਦੇ ਦਾ ਤਾਂ ਪਰਿਵਾਰ ਹੀ ਖਤਮ ਹੋ ਗਿਆ। ਸਭ ਲੋਕਾਂ ਨੂੰ ਇਸ ਨਾਲ ਸਿੰਪਥੀ ਸੀ। ਉਧਰ ਜੋ Siri ਸੀ, ਉਸ ਦੀ ਪਤਨੀ ਵੀ ਵਿਧਵਾ ਹੋ ਚੁੱਕੀ ਸੀ, ਉਹ ਵੀ ਵਿਆਹਿਆ ਹੋਇਆ ਸੀ। ਲੋਕਾਂ ਨੂੰ ਬੜਾ ਦੁੱਖ ਹੁੰਦਾ ਤੇ ਇਸ ਬੰਦੇ ਦੇ ਨਾਲ ਤੇ Siri ਦੀ ਘਰਵਾਲੀ ਦੇ ਨਾਲ ਲੋਕਾਂ ਦੀ ਬੜੀ ਸਿੰਪਥੀ ਹੁੰਦੀ ਹੈ ਕਿ ਇਹਨਾਂ ਨਾਲ ਧੱਕਾ ਹੋ ਗਿਆ। ਉਸ ਦਾ ਵੀ ਪਰਿਵਾਰ ਖਤਮ ਹੋ ਗਿਆ ਤੇ ਜੋ Siri ਦੀ ਘਰਵਾਲੀ ਸੀ ਉਸ ਦਾ ਵੀ ਪਤੀ ਮਾਰਿਆ ਗਿਆ। ਹੁਣ ਸਮਾਂ ਲੰਘਦਾ ਹੈ, ਜੋ ਇਹ ਮਨਵਿੰਦਰ ਹੁੰਦਾ ਹੈ, ਇਸ ਦੇ ਸਹੁਰੇ ਪਰਿਵਾਰ ਨੂੰ ਇਸ ਉੱਪਰ ਸ਼ੱਕ ਹੋਣ ਲੱਗਦਾ ਹੈ ਤੇ ਜੋ Siri ਹੁੰਦਾ ਹੈ, Siri ਦੀ ਪਤਨੀ ਉੱਤੇ Siri ਦੇ ਪਰਿਵਾਰ ਨੂੰ, ਉਹਦੇ ਭਰਾਵਾਂ ਨੂੰ ਵੀ ਸ਼ੱਕ ਹੋਣ ਲੱਗਦਾ ਹੈ ਕਿ ਦਾਲ ਵਿੱਚ ਕੁਝ ਨਾ ਕੁਝ ਕਾਲਾ ਹੈਗਾ ਹੈ। ਉਹਨਾਂ ਨੂੰ ਲੱਗਦਾ ਹੈ ਕਿ ਜੋ ਮਨਵਿੰਦਰ ਆ ਉਸ ਦੇ Siri ਦੀ ਪਤਨੀ ਦੇ ਨਾਲ ਨਜਾਇਜ਼ ਸੰਬੰਧ ਨੇ, ਇਸ ਕਰਕੇ ਹੀ ਇਹਨਾਂ ਨੇ ਘੜੀ ਮਿੱਥੀ ਸਾਜ਼ਿਸ਼ ਦੇ ਕਾਰਨ ਜੋ ਇਹਨਾਂ ਚਾਰਾਂ ਦੀ ਹੱਤਿਆ ਕੀਤੀ ਹੈ, ਜੋ ਕਿ ਇਹਨਾਂ ਨੂੰ ਲੱਗ ਰਿਹਾ ਹੋਵੇਗਾ ਕਿ ਇਹ ਰਾਹ ਦਾ ਰੋੜਾ ਨੇ, ਇਹਨਾਂ ਨੂੰ ਪਰੇ ਹਟਾਇਆ ਜਾਵੇ। ਇਸ ਕਰਕੇ ਹੀ ਇਹਨਾਂ ਨੇ ਜੋ ਗੱਡੀ ਹੈ, ਜੋ ਮਨਵਿੰਦਰ ਨੇ ਗੱਡੀ ਆ, ਉਹ ਨਹਿਰ ਦੇ ਵਿੱਚ ਸਿੱਟੀ ਹੈ ਤੇ ਚਾਰਾਂ ਦੀ ਹੱਤਿਆ ਕੀਤੀ ਹੈ। ਕਿਉਂਕਿ ਪਰਿਵਾਰ ਵਾਲਿਆਂ ਨੂੰ, ਜੋ ਸਹੁਰਾ ਪਰਿਵਾਰ ਹੁੰਦਾ ਹੈ, Siri ਦਾ ਪਰਿਵਾਰ ਹੁੰਦਾ ਹੈ, ਉਹਨਾਂ ਨੂੰ ਪਤਾ ਲੱਗਦਾ ਹੈ ਕਿ ਜੋ Siri ਸੀ ਉਸ ਦੀ ਗਿਆਰਾਂ ਦਿਨ ਪਹਿਲਾਂ ਬੀਮਾ ਪਾਲਿਸੀ ਕਰਵਾਈ ਗਈ ਸੀ। ਦੋ ਪਾਲਿਸੀਆਂ ਕਰਵਾਈਆਂ ਜਾਂਦੀਆਂ ਐਕਸੀਡੈਂਟਲ ਬੀਮੇ ਦੀਆਂ, ਤੇ ਜੋ ਮਨਵਿੰਦਰ ਦੀ ਪਤਨੀ ਸੀ, ਇਸ ਦੀਆਂ ਵੀ ਦੋ ਪਾਲਿਸੀਆਂ ਕਰਵਾਈਆਂ ਗਈਆਂ ਸੀ ਐਕਸੀਡੈਂਟਲ ਬੀਮੇ ਦੀਆਂ। ਜਾਣੀ ਇਹਨਾਂ ਗੱਲਾਂ ਤੋਂ ਮਨਵਿੰਦਰ ਉੱਤੇ ਸ਼ੱਕ ਹੁੰਦਾ, Siri ਦੀ ਘਰਵਾਲੀ ਉੱਤੇ ਉਹਨਾਂ ਨੂੰ ਵੀ ਸ਼ੱਕ ਹੋ ਜਾਂਦਾ ਤੇ ਇਹ ਸ਼ੱਕ ਯਕੀਨ ਵਿੱਚ ਉਦੋਂ ਬਦਲਣਾ ਸ਼ੁਰੂ ਹੋ ਜਾਂਦਾ ਹੈ ਜਦੋਂ ਜੋ ਮਨਵਿੰਦਰ ਹੁੰਦਾ ਉਹ Siri ਦੀ ਘਰਵਾਲੀ ਦੇ ਨਾਲ ਛੱਬੀ ਦੋ ਦੋ ਹਜ਼ਾਰ ਸੋਲਾਂ ਨੂੰ ਵਿਆਹ ਕਰਵਾ ਲੈਂਦਾ ਹੈ ਤੇ ਅਦਾਲਤ ਦੇ ਵਿੱਚ ਚਲਿਆ ਜਾਂਦਾ ਹੈ ਕਿ ਮੈਨੂੰ police ਪ੍ਰੋਟੈਕਸ਼ਨ ਚਾਹੀਦੀ ਹੈ, ਮੈਨੂੰ ਮੇਰੇ ਸਹੁਰੇ ਪਰਿਵਾਰ ਤੋਂ, ਪਹਿਲੀ ਪਤਨੀ ਦੇ ਪਰਿਵਾਰ ਤੋਂ ਤੇ ਜੋ Siri ਦਾ ਪਰਿਵਾਰ ਹੈ ਉਸ ਤੋਂ ਮੈਨੂੰ ਖਤਰਾ ਗਾ, ਅਸੀਂ ਵਿਆਹ ਕਰਵਾਇਆ ਗਾ। ਮਨਵਿੰਦਰ ਦੇ ਪਹਿਲਾਂ ਵਾਲੇ ਸਹੁਰੇ ਤੇ ਇੱਧਰ Siri ਦਾ ਜੋ ਪਰਿਵਾਰ ਸੀ ਉਹਨਾਂ ਨੂੰ ਹੁਣ ਪੱਕਾ ਯਕੀਨ ਹੋ ਜਾਂਦਾ ਹੈ ਕਿ ਜੋ ਇਹ ਮਨਵਿੰਦਰ ਹੈ ਤੇ Siri ਦੀ ਘਰ ਵਾਲੀ ਹੈ, ਇਹਨਾਂ ਦੇ ਨਜਾਇਜ਼ ਸੰਬੰਧ ਹੋਣਗੇ। ਇਸ ਕਾਰਨ ਹੀ ਜੋ ਉਹ ਚਾਰੇ ਆ ਉਹਨਾਂ ਨੂੰ ਇਹਨਾਂ ਨੇ ਨਹਿਰ ਦੇ ਵਿੱਚ ਸਿੱਟ ਕੇ ਉਹਨਾਂ ਦੀ ਹੱਤਿਆ ਕੀਤੀ ਆ। ਜਾਣੀ ਇਹ ਪ੍ਰੀ ਪਲਾਨਡ ਹੱਤਿਆਵਾਂ ਸੀਗੀਆਂ, ਇਹ ਕੋਈ ਹਾਦਸਾ ਨਹੀਂ ਸੀ। ਉੱਨੀ ਤਿੰਨ ਦੋ ਹਜ਼ਾਰ ਸੋਲਾਂ ਨੂੰ ਹੁਣ ਇਹਨਾਂ ਉੱਤੇ ਮੁਕੱਦਮਾ ਦਰਜ ਕੀਤਾ ਜਾਂਦਾ ਹੈ ਕਿ ਇਹਨਾਂ ਨੇ ਜਾਣ ਬੁੱਝ ਕੇ ਹੀ ਇਹ ਜੋ ਕਤਲ ਕੀਤੇ ਨੇ, ਇਹ ਕੋਈ ਹਾਦਸਾ ਨਹੀਂ ਸੀ, ਇਹਨਾਂ ਨੇ ਜਾਣ ਕੇ ਜੋ ਗੱਡੀ ਹੈ ਮਨਵਿੰਦਰ ਨੇ ਉਹ ਨਹਿਰ ਦੇ ਵਿੱਚ ਸੁੱਟੀ ਹੈ। ਹੁਣ ਅਦਾਲਤ ਦੇ ਵਿੱਚ ਕੇਸ ਚੱਲਦਾ, ਇਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ, ਇਹਨਾਂ ਨੂੰ ਜੇਲ੍ਹ ਵੀ ਹੁੰਦੀ ਹੈ। ਰੇਅਰੈਸਟ ਆਫ ਰੇਅਰ ਕੇਸ ਮੰਨਿਆ ਜਾਂਦਾ ਤੇ ਫਾਸਟ ਟਰੈਕ ਦੇ ਵਿੱਚ ਇਹ ਕੇਸ ਚੱਲਦਾ ਹੈ। ਹੁਣ ਇਹਨਾਂ ਨੂੰ ਅਦਾਲਤ ਵੱਲੋਂ ਵੀਹ ਗਿਆਰਾਂ ਦੋ ਹਜ਼ਾਰ ਵੀਹ ਨੂੰ ਸਜ਼ਾ ਸੁਣਾਈ ਜਾਂਦੀ ਹੈ। ਜੋ ਮਨਵਿੰਦਰ ਹੁੰਦਾ ਉਸ ਨੂੰ ਫਾਂਸੀ ਦੀ ਤੇ ਜੋ Siri ਦੀ ਘਰਵਾਲੀ ਹੁੰਦੀ ਹੈ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਕਿਉਂਕਿ ਇਸ ਕੇਸ ਦੇ ਵਿੱਚ ਬੜੇ ਗਵਾਹ ਪੇਸ਼ ਕੀਤੇ ਗਏ, ਬੜੇ ਸਬੂਤ ਪੇਸ਼ ਕੀਤੇ ਗਏ ਤੇ ਅਦਾਲਤ ਨੇ ਬੜੀ ਬਰੀਕੀ ਦੇ ਨਾਲ ਇਸ ਕੇਸ ਦੀ ਜਾਂਚ ਕੀਤੀ, ਉਸ ਤੋਂ ਬਾਅਦ ਆਪਣਾ ਫੈਸਲਾ ਸੁਣਾਇਆ ਸੀ। ਪਤਾ ਲੱਗਿਆ ਸੀ ਕਿ ਜੋ ਮਨਵਿੰਦਰ ਹੈ ਇਸ ਨੇ ਵੀਹ ਪੱਚੀ ਹਜ਼ਾਰ ਦੀ ਇੱਕ ਮਰੂਤੀ ਲੈਤੀ, ਪੁਰਾਣੀ ਮਰੂਤੀ ਕਾਰ। ਸਿਰਫ ਇਸ ਨੇ ਇਸ ਹਾਦਸੇ ਨੂੰ, ਇਸ ਸਾਰੀ ਘਟਨਾਕ੍ਰਮ ਨੂੰ ਅੰਜਾਮ ਦੇਣ ਵਾਸਤੇ ਹੀ ਉਹ ਗੱਡੀ ਖਰੀਦੀ ਸੀ ਤੇ ਗੱਡੀ ਦੇ ਵਿੱਚ ਬਿਠਾ ਕੇ ਆਪਣੇ ਪਰਿਵਾਰ ਨੂੰ ਤੇ Siri ਨੂੰ ਨਹਿਰ ਦੇ ਵਿੱਚ ਡੁਬੋ ਦਿੱਤਾ। ਤੇ ਹੁਣ ਇਹਨਾਂ ਵੱਲੋਂ ਇਹਨਾਂ ਨੂੰ ਸਜ਼ਾ ਸੁਣਾਈ ਜਾਂਦੀ ਹੈ, ਪਰ ਇਹ ਇਸ ਜੋ ਫੈਸਲੇ ਨੂੰ ਉਸ ਨੂੰ ਚੈਲੰਜ ਕਰਦੇ ਨੇ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਦੇ ਵਿੱਚ ਕੇਸ ਚੱਲਦਾ ਹੈ, ਸੁਣਵਾਈ ਹੁੰਦੀ ਹੈ, ਪਰ ਹਾਈ ਕੋਰਟ ਜੋ ਇਹ ਸਾਰੀਆਂ ਦਲੀਲਾਂ ਸੀ, ਇਹ ਸਾਰੇ ਸਬੂਤ ਸੀ, ਇਹਨਾਂ ਨੂੰ ਠੁਕਰਾ ਦਿੰਦਾ ਹੈ। ਹਾਈ ਕੋਰਟ ਵੱਲੋਂ ਕਿਹਾ ਜਾਂਦਾ ਹੈ ਕਿ ਇਹਨਾਂ ਸਾਰੇ ਸਬੂਤਾਂ ਤੋਂ ਇਹ ਗੱਲ ਪ੍ਰੂਵ ਨਹੀਂ ਹੁੰਦੀ ਕਿ ਜੋ ਮਨਿੰਦਰ ਹੈ ਉਸ ਨੇ ਆਪਣੀ ਪਤਨੀ, ਦੋਨਾਂ ਬੱਚਿਆਂ ਤੇ Siri ਦੀ ਹੱਤਿਆ ਕੀਤੀ ਹੈ, ਉਸ ਨੇ ਗੱਡੀ ਜਾਣ ਕੇ ਨਹਿਰ ਦੇ ਵਿੱਚ ਸੁੱਟੀ ਹੈ। ਤੇ ਇੱਕ ਗੱਲ ਇਹ ਵੀ ਚੱਲਦੀ ਹੈ ਕਿ ਜੋ ਗੱਡੀ ਹੁੰਦੀ ਹੈ ਉਹ ਮਨਵਿੰਦਰ ਗਿਆਰਾਂ ਹਜ਼ਾਰ ਦੀ ਇੱਕ ਕਬਾੜੀਏ ਨੂੰ ਵੇਚ ਦਿੰਦਾ ਹੈ। ਉਸ ਗੱਲ ਤੇ ਵੀ ਜਦੋਂ ਬਹਿਸ ਹੁੰਦੀ ਆ ਤਾਂ ਵਕੀਲ ਹੁੰਦਾ ਉਹ ਕਹਿੰਦਾ ਕਿ ਗੱਡੀ ਇਸ ਨੇ ਇਸ ਕਰਕੇ ਵੇਚੀ ਸੀ ਕਿ ਗੱਡੀ ਦੇ ਕਾਰਨ ਇਸ ਨੂੰ ਹਾਦਸਾ ਯਾਦ ਆਉਂਦਾ ਸੀ, ਜਿਸ ਨਾਲ ਇਸ ਦੇ ਦਿਮਾਗ ਉੱਤੇ ਬੋਝ ਪੈਂਦਾ ਸੀ, ਟੈਨਸ਼ਨ ਰਹਿੰਦੀ ਸੀ ਤੇ ਉਹ ਹਾਦਸਾ ਇਹ ਭੁੱਲ ਨਹੀਂ ਸਕਦਾ ਸੀ। ਇਸ ਕਰਕੇ ਇਸ ਨੇ ਜੋ ਗੱਡੀ ਆ ਉਹ ਗਿਆਰਾਂ ਹਜ਼ਾਰ ਰੁਪਏ ਦੀ ਕਬਾੜੀਏ ਨੂੰ ਵੇਚ ਦਿੱਤੀ ਸੀ। ਤਾਂ ਫਿਰ ਬਾਈ ਬਾਰਾਂ ਦੋ ਹਜ਼ਾਰ ਤੇਈ ਨੂੰ ਹਾਈ ਕੋਰਟ ਵੱਲੋਂ ਇਹਨਾਂ ਦੋਨਾਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਗੱਲਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਬੰਦੇ ਦੇ ਉੱਤੇ ਪਹਿਲਾਂ ਚਾਰ ਜਾਣਿਆਂ ਦੀ ਹੱਤਿਆ ਦਾ ਜੋ ਕੇਸ ਦਰਜ ਹੁੰਦਾ ਹੈ, ਉਸ ਉੱਪਰ ਇਹ ਦੋਸ਼ ਤੈਅ ਵੀ ਹੋ ਜਾਂਦੇ ਨੇ ਕਿ ਹਾਂ ਇਸ ਨੇ ਹੀ ਇਹਨਾਂ ਚਾਰਾਂ ਦਾ ਕਤਲ ਕੀਤਾ। ਪਰ ਹਾਈ ਕੋਰਟ ਦੇ ਵਿੱਚ ਜਦੋਂ ਇਹ ਅਪੀਲ ਕਰਦਾ ਹੈ, ਇਹ ਜਦੋਂ ਹੇਠਲੀ ਅਦਾਲਤ ਦੇ ਫੈਸਲੇ ਨੂੰ ਚੈਲੰਜ ਕੀਤਾ ਜਾਂਦਾ ਹੈ ਹਾਈ ਕੋਰਟ ਦੇ ਵਿੱਚ, ਤਾਂ ਹਾਈ ਕੋਰਟ ਬਿਲਕੁਲ ਇਸ ਤੋਂ ਉਲਟ ਫੈਸਲਾ ਦੇ ਦਿੰਦੀ ਹੈ ਕਿ ਇਸ ਗੱਲ ਤੋਂ, ਇਹਨਾਂ ਸਬੂਤਾਂ ਤੋਂ ਇਹ ਨਹੀਂ ਸਾਬਤ ਹੁੰਦਾ ਕਿ ਉਸ ਨੇ ਆਪਣੀ ਪਤਨੀ, ਦੋਨਾਂ ਬੱਚਿਆਂ ਤੇ Siri ਦਾ ਕਤਲ ਕੀਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਤੁਹਾਨੂੰ ਕੀ ਲੱਗਦਾ ਹੈ ਇਸ ਘਟਨਾ ਦੇ ਵਿੱਚ ਕਿ ਸੱਚਾਈ ਕੀ ਹੋ ਸਕਦੀ ਹੈ? ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।